ਅੱਜ ਜਿਹੜਾ ਮੈਂ ਆਹ ਬੂਟਾ ਇੱਥੇ ਲਾਇਆ ਹੈ, ਇਹ ਮੈਂ ਆਪਣੀ ਮਾਤਾ ਸ਼੍ਰੀਮਤੀ ਇੰਦਰਜੀਤ ਕੌਰ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਕੀਤਾ।
Audio Jungle.
ਸਰੋਤਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਕਿਸੇ ਵੀ ਜਿਹੜਾ ਵੀ ਤੁਹਾਡਾ ਪਿਆਰਾ ਦੁਨੀਆ ਛੱਡ ਕੇ ਗਿਆ ਹੋਇਆ, ਉਹਦੀ ਯਾਦ 'ਚ ਬੂਟਾ ਲਾਓ।
Audio Jungle.
ਉਹਨਾਂ ਦੀ ਯਾਦ ਰੋਜ਼ ਤੁਹਾਨੂੰ ਆਊਗੀ ਤੇ ਰੋਜ਼ ਤੁਸੀਂ ਉਹਨਾਂ ਨੂੰ ਯਾਦ ਕਰਕੇ ਇੱਕ ਹੋਰ ਹੀ ਤਰ੍ਹਾਂ ਦਾ ਅਨੁਭਵ ਲਓਗੇ।
Audio Jungle.
ਸਾਡੇ ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਡੀ ਜੀ ਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਆਈ ਪੀ ਐਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਕਿ ਸਾਡੇ ਸਾਰੇ ਪੁਲਿਸ ਥਾਣਿਆਂ 'ਚ, ਸਾਡੇ ਪੁਲਿਸ ਦੀਆਂ ਬਿਲਡਿੰਗਾਂ 'ਚ ਸਾਰੇ, ਕਿਉਂਕਿ ਜਿਹੜਾ ਸੀਜ਼ਨ ਹੈ, ਬਰਸਾਤੀ ਸੀਜ਼ਨ ਸ਼ੁਰੂ ਹੋਇਆ ਹੋਇਆ, ਅਸੀਂ ਸਾਰੇ ਬੂਟੇ ਲਾ ਰਹੇ ਹਾਂ। ਪਰ ਅੱਜ ਜਿਹੜਾ ਮੈਂ ਆਹ ਬੂਟਾ ਇੱਥੇ ਲਾਇਆ ਹੈ, ਇਹ ਮੈਂ ਆਪਣੀ ਮਾਤਾ ਸ਼੍ਰੀਮਤੀ ਇੰਦਰਜੀਤ ਕੌਰ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਕੀਤਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਰੋਤਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਕਿਸੇ ਵੀ ਜਿਹੜਾ ਵੀ ਤੁਹਾਡਾ ਪਿਆਰਾ ਦੁਨੀਆ ਛੱਡ ਕੇ ਗਿਆ ਹੋਇਆ, ਉਹਦੀ ਯਾਦ 'ਚ ਬੂਟਾ ਲਾਓ ਤੇ ਉਹਨੂੰ ਰੋਜ਼ ਪਾਲੋ ਤੇ ਉਹਨੂੰ ਰੋਜ਼ ਨਿਹਾਰੋ। ਤੇ ਜਿਉਂ-ਜਿਉਂ ਬੂਟਾ ਵੱਡਾ ਹੋਊਗਾ, ਜਿਹੜੇ ਤੁਹਾਡੇ ਆਪ ਦੇ ਗਏ ਹੈ ਉਹਨਾਂ ਦੀ ਯਾਦ ਰੋਜ਼ ਤੁਹਾਨੂੰ ਆਊਗੀ ਤੇ ਰੋਜ਼ ਤੁਸੀਂ ਉਹਨਾਂ ਨੂੰ ਯਾਦ ਕਰਕੇ ਇੱਕ ਹੋਰ ਹੀ ਤਰ੍ਹਾਂ ਦਾ ਅਨੁਭਵ ਲਓਗੇ। ਤੇ ਇੱਕ ਮੈਂ ਦੂਸਰੀ ਬੇਨਤੀ ਉਹਨਾਂ ਭੈਣ ਭਾਈਆਂ ਨੂੰ ਕਰਨੀ ਚਾਹੁੰਦਾ ਜਿਨ੍ਹਾਂ ਦੇ ਆਪ ਦੇ ਕਿਸੇ ਰੋਡ ਐਕਸੀਡੈਂਟ ਵਿੱਚ ਵਿਛੜ ਗਏ ਹੈ, ਕਿਸੇ ਵੀ ਕਾਰਨ ਕਰਕੇ, ਲਾਪਰਵਾਹੀ ਕਰਕੇ, ਤੇਜ਼ ਸਪੀਡ ਕਰਕੇ, ਕਿਸੇ ਵੀ ਕਾਰਨ ਕਰਕੇ, ਐਕਸੀਡੈਂਟ ਕਰਕੇ, ਦੁਰਘਟਨਾ ਵਿੱਚ ਜੇ ਕਿਸੇ ਦੀ ਜਾਨ ਗਈ ਹੈ, ਉਹਦੀ ਯਾਦ ਨੂੰ ਸਮਰਪਿਤ ਇੱਕ ਬੂਟਾ ਜ਼ਰੂਰ ਲਾਓ। ਜਿੱਥੇ ਅਸੀਂ ਉਹਨਾਂ ਨੂੰ ਯਾਦ ਕਰਾਂਗੇ, ਉੱਥੇ ਅਸੀਂ ਬਾਕੀ ਸਾਰਿਆਂ ਨੂੰ ਸੁਨੇਹਾ ਦੇਵਾਂਗੇ ਕਿ ਰੋਡ ਸੇਫਟੀ ਦੇ ਨਿਯਮਾਂ ਦੀ ਪਾਲਣਾ ਕਰੀਏ, ਆਪਣੀਆਂ ਅਤੇ ਬਾਕੀ ਲੋਕਾਂ ਦੀਆਂ ਜਾਨਾਂ ਨੂੰ ਬਚਾਈਏ।